ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਤੇ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਕੁਲਦੀਪ ਸਿੰਘ ਦੇ ਕੋਲ ਆਇਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਬਾਕੀ ਤੁਸੀਂ ਸਮੇਂ-ਸਮੇਂ ਦੇ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ, ਆਏ ਨਵੇਂ ਪਸ਼ੂਆਂ ਬਾਰੇ ਵਧੇਰੇ ਡਿਟੇਲ ਜਿਹੜੀ ਆ ਉਹ ਤੁਸੀਂ ਲੈ ਸਕਦੇ ਜੀ। ਠੀਕ ਹੈ ਜੀ। ਅੱਜ 22 ਮਾਰਚ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ। ਬਾਕੀ ਪਸ਼ੂ ਦੋਸਤੋ ਜਿੰਨੇ ਵੀ ਆਪਾਂ ਤੁਹਾਨੂੰ ਦਿਖਾਉਣੇ ਆ ਸਾਰੇ ਸੋਏ ਸਵਾਏ ਆ। ਚਾਰ ਟੋਟਲ ਨਗ ਨੇ, ਤਿੰਨ ਵਹਿੜਾਂ, ਇੱਕ ਇਹ ਨੀਲੀ ਰਾਵੀ ਦੀ ਝੋਟੀ ਤੁਹਾਨੂੰ ਦਿਖਾ ਦਾਂਗੇ। ਪਸ਼ੂ ਸਾਰੇ ਸੋਏ ਸਵਾਏ ਆ, ਇਕੱਲੇ ਇਕੱਲੇ ਪਸ਼ੂ ਦੀ ਆਪਾਂ ਡਿਟੇਲ ਵੀਰ ਕੁਲਦੀਪ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ, ਪੂਰੀ ਜਾਣਕਾਰੀ ਆ, ਉਹ ਇਹਨਾਂ ਪਸ਼ੂਆਂ ਦੀ ਤੁਹਾਨੂੰ ਮਿਲ ਸਕੇ। ਬਾਕੀ ਪਸ਼ੂ ਸੋਏ ਆ ਦੋਸਤੋ, ਕੋਈ ਵੀਰ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਆ ਉਹ ਜਰੂਰ ਕਰ ਲਿਓ। ਠੀਕ ਆ। ਤੇ ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਬਾਈ ਕੁਲਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ?
ਬਹੁਤ ਵਧੀਆ ਵੀਰ, ਹੋਰ ਸੁਣਾਓ, ਠੀਕ ਠਾਕ ਜੀ?
ਠੀਕ, ਵਧੀਆ, ਤੁਸੀਂ ਸੁਣਾਓ?
ਬਹੁਤ ਅੱਛਾ ਵੀਰ ਕੁਲਦੀਪ, ਅੱਜ ਆਪਣੇ ਕੋਲ ਟੋਟਲ ਚਾਰ ਨਗ ਨੇ।
ਹਾਂਜੀ, ਚਾਰ, ਤਿੰਨ ਵਹਿੜਾਂ ਤੇ ਇੱਕ ਝੋਟੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਵਹਿੜਾਂ ਵੈਸੇ ਵੀ ਤਿੰਨੇ ਸੂਈਆਂ ਤੇ ਝੋਟੀ ਵੀ ਸੂਈ ਹੈ।
ਝੋਟੀ ਵੀ ਸੂਈ ਤੇ ਵਹਿੜਾਂ ਵੀ ਸੂਈਆਂ।
ਠੀਕ ਹੈ ਜੀ। ਕੋਈ ਬੌਲੇ ਤੇ ਵੀ ਹੈਗਾ ਪਸ਼ੂ ਕਿ ਸਾਰੇ ਦੁੱਧ ਤੇ ਆ ਗਏ ਨੇ?
ਨਹੀਂ, ਦੁੱਧ ਤੇ ਹੀ ਆ ਸਾਰੇ।
ਦੁੱਧ ਤੇ ਚੱਲਣ ਡਏ ਨੇ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਸਾਰੇ ਪਸ਼ੂ ਦੁੱਧ ਤੇ ਚੱਲਣ ਡਏ ਨੇ। ਠੀਕ ਆ। ਤੇ ਸ਼ੁਰੂਆਤ ਆਪਾਂ ਇਸ ਝੋਟੀ ਤੋਂ ਕਰ ਲਾਂਗੇ ਜਿਹੜੀ ਨੀਲੀ ਰਾਵੀ ਦੀ ਇਹ ਤੁਸੀਂ ਸਾਹਮਣੇ ਦੇਖ ਰਹੇ ਜੀ। ਤੇ ਵੀਰ ਕੁਲਦੀਪ, ਇਹਦੀ ਡਿਟੇਲ ਕਰਦੀ ਆ ਸਾਂਝੀ। ਨੀਲੀ ਰਾਵੀ ਦੀ ਇਹ ਝੋਟੀ ਆ।
ਹਾਂਜੀ। ਇਹਨੂੰ ਸੂਈ ਨੂੰ ਹੋ ਗਏ ਨੇ 6-7 ਦਿਨ।
ਚੰਗੀ ਸੋਹਣੀ ਆ। ਹਾਂ। ਅੱਛਾ ਜੀ।
ਹਾਂਜੀ, ਕੱਟੀ ਮਗਰ।
ਮਗਰ ਵੀ ਕੱਟੀ ਆ।
ਹਾਂਜੀ, ਕੱਟੀ ਵੀ ਨੀਲੀ ਦੀ ਆ।
ਤੇ ਆਪ ਇਹ ਸੂਆ ਕਿੰਨਵਾਂ?
ਦੂਜਾ ਸੂਆ।
ਦੂਜਾ ਸੂਆ।
ਹਾਂਜੀ।
ਲਓ ਦੋਸਤੋ, ਇੱਕ ਵਾਰੀ ਚੈੱਕ ਕਰੋ। ਠੀਕ ਆ ਜੀ। ਹਾਈਟ ਕੱਦ ਚੈੱਕ ਕਰੋ, ਪੂਰੀ ਡਬਲ ਝੋਟੀ ਆ, ਦੂਜਾ ਸੂਆ, ਚੌੜੇ ਪਿੱਠ ਪੁੜੇ ਦੇ ਵਿੱਚ ਆ। ਛੇਆਂ ਸੱਤਾਂ ਕੁ ਦਿਨਾਂ ਦੀ ਸੂਈ ਆ, ਮਗਰ ਕੱਟੀ ਆ, ਤੁਹਾਨੂੰ ਦਿਖਾ ਦਿੰਨੇ ਆ।
ਹਾਂਜੀ।
ਆਹ ਕੱਟੀ ਆ, ਆਹ ਫੀਮੇਲ ਕਾਫ ਆ ਇਸ ਝੋਟੀ ਦੇ ਜਿਹੜਾ ਥੱਲੇ ਬੱਚਾ। ਠੀਕ ਆ। ਅੱਖ ਬਿੱਲੀ ਮਣਕੀ ਆ, ਚਾਰੇ ਖੁਰ ਤੋਂ ਉੱਤੇ ਆ, ਮਦਰ ਉੱਪਰ ਹੀ ਆ ਸਾਰਾ ਬੱਚਾ। ਠੀਕ ਆ। ਮਗਰ ਸੂਹ ਦੇ ਨਿਸ਼ਾਨ, ਪੂਛ ਉੱਪਰ ਤੱਕ ਵਾਈਟ ਆ, ਮਗਰ ਕੱਟੀ ਆ। ਠੀਕ ਆ। ਅੱਖਾਂ ਉੱਖਾਂ ਵੇਖ ਸਕਦੇ ਤੁਸੀਂ ਆ, ਬਿੱਲੀਆਂ ਅੱਖਾਂ। ਠੀਕ ਆ। ਅੱਛਾ ਵੀਰ ਕੁਲਦੀਪ ਸਿੰਘ, ਹੁਣ ਛੇਆਂ ਸੱਤਾਂ ਦਿਨਾਂ ਦੇ ਦੌਰਾਨ ਹੁਣ ਕਿੰਨੇ ਕੁ ਦੁੱਧ ਤੇ ਆ ਗਈ ਹੈ?
10 ਕਿਲੋ ਦੁੱਧ ਆ ਸੰਧੂ ਸਾਹਿਬ ਨੂੰ।
10 ਕਿਲੋ।
ਹਾਂਜੀ।
ਬਾਕੀ ਚੋਣ ਚਾਣ ਕਿੱਦਾਂ?
ਚੋਣ ਚੋਣ ਓਕੇ।
ਠੀਕ ਆ, ਠੀਕ ਆ।
ਹਾਂ, ਦੁੱਧ ਜ਼ਿਆਦਾ ਨਹੀਂ ਤੇ 14-15 ਕਿਲੋ ਦਾ ਦੇਊਗੀ, ਇਹ ਤੋਂ ਘੱਟ ਕੀ ਦੇਊਗੀ।
ਕੋਈ ਕੋਈ ਭੋਗ। ਠੀਕ ਹੈ ਜੀ।
ਹਾਂ ਹਾਂ, ਬਾਕੀ ਹੈ।
ਵੱਡੀ ਝੋਟੀ ਆ, ਕੋਈ ਛੋਟੀ ਨਹੀਂ ਗੀ। ਲਓ ਦੋਸਤੋ, ਪੂਰੀ ਡਬਲ ਆ, ਚੰਗੇ ਚੌੜੇ ਪਿੱਠ ਪੁੱਠੇ ਦੇ ਵਿੱਚ ਆ। ਤੇ ਕੁਲਦੀਪ ਸਿੰਘ ਕਹਿੰਦਾ, ਵੀਰ ਕਹਿੰਦਾ ਵੀ ਘੱਟੋ ਘੱਟ ਵੀ 13 14 13 14 ਕੋਈ ਭਰਨਾ ਚਾਹੀਦਾ ਦੁੱਧ ਇਹਨੂੰ। ਬਾਕੀ ਹੁਣ 10 ਕਿਲੋ ਅੱਛੀਆਂ ਸੱਤਾਂ ਦਿਨਾਂ ਦੀ ਸੂਈ ਥੱਲੇ ਹੁਣ 10 ਕਿਲੋ ਆ।
ਆਣ ਕੇ ਨਾ, ਆਣ ਕੇ ਜੀ ਨਹੀਂ ਲਾਇਆ ਕੁੜੀਆਂ ਨੇ, ਖਾਦੇ ਕੁਛ ਨਹੀਂ, ਜੀ ਜਾਂਦੀ ਮਗਰ ਨੂੰ।
ਅੱਛਾ ਅੱਛਾ।
ਦਿਹਾੜੀ ਡੰਗ ਕਰ, ਹਾਂ, ਕਰਦੀਆਂ ਦਿਹਾੜੀ ਡੰਗ ਤੇ ਸਾਰੀਆਂ।
ਉੱਪਰੀ ਥਾਂ ਤੇ ਆਇਆ ਕਰਕੇ ਹਨਾ। ਹਾਂ। ਲੈ ਵੀ ਵੀਰ ਕੁਲਦੀਪ, ਖੋਲ ਕੇ ਤੋੜ ਕੇ ਦਿਖਾ ਦਈਏ।
ਖੋਲੀ ਬਾਕੀ ਨੂੰ।
ਬਾਕੀ ਝੋਟੀ ਦੋਸਤੋ ਡਬਲ ਆ ਪੂਰੀ। ਕੋਈ ਮੇਰਾ ਵੀਰ ਜਿਹੜਾ ਕੋਈ ਖਰੀਦਣ ਆ ਰਿਹਾ ਤੇ ਆਈਡੀਆ ਨਾਲ ਆਵੇ ਵੀ ਪੂਰੀ ਵੱਡੀ ਆ, ਜੰਮੀ ਭਲੀ ਪੂਰੀ ਆ, ਰਾਜੀ ਨਿੱਗਰ ਵੇਲਬੁਲ ਸਪੈਸ਼ਲ।
ਆ ਲਓ, ਠੀਕ ਹੈ ਜੀ। ਵਜਨ ਵੱਟਾ ਤੁਸੀਂ ਆ ਵੇਖ ਕੇ ਚੈੱਕ ਕਰੋ, ਵਜਨ ਲੋਡ ਕਾਫੀ ਜ਼ਿਆਦਾ ਆ। ਅੱਗੋਂ ਘੁਮਾ ਲਈਏ ਥੋੜਾ ਜਿਹਾ। ਆ ਲਓ, ਆਰਡਰ ਦੀ ਕੁਆਲਿਟੀ ਚੰਗੀ ਆ। ਬਾਕੀ ਆ ਤੁਸੀਂ ਵੇਖ ਕੇ ਚੈੱਕ ਕਰੋ ਦੋਸਤੋ, ਕਾਫੀ ਸੋਹਣੇ ਪਿੱਠ ਪੁੱਠੇ ਦੇ ਵਿੱਚ ਚਾਰੇ ਖੁਰ ਧੋਤੇ ਆ, ਠੀਕ ਆ ਜੀ। ਤੇ ਹਵਾਨਾ ਲੇਵੇ ਦੀ ਕੁਆਲਿਟੀ ਕਾਫੀ ਚੰਗੀ ਸਪੈਸ਼ਲ, ਠੀਕ ਹੈ ਜੀ। ਸੋ ਨੀਲੀ ਰਾਵੀ ਦੀ ਕਾਫੀ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਪਸ਼ੂ ਖਰੀਦਣਾ, ਨੀਲੀ ਰਾਵੀ ਦੀ ਮੱਝ ਖਰੀਦਣੀ, ਝੋਟੀ ਖਰੀਦਣੀ ਹੈ, ਤੇ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਚੋਣ ਚਾਣ ਸਾਫ ਸੁਥਰੀ ਆ, ਮਗਰ ਵੀ ਕੱਟੀ। ਤੇ ਕੁਲਦੀਪ ਭਾਈ, ਇਹਦਾ ਫਿਰ ਮੁੱਲ ਕੀ ਕਰਦੇ ਆ ਝੋਟੀ ਦਾ?
ਮੁੱਲ ਤੇ ਸੰਧੂ ਸਾਹਿਬ ਭਾਵੇਂ ਇੱਕ ਤੀਹ ਕਰ ਲਈਏ, 25 ਕਰ ਲਈਏ, 20 ਦੀ ਹਾਂ ਨਾ ਕਰੇ ਦਾਂਗੇ।
ਹਾਂ, 1.20 ਦੀ।
ਇੱਕ ਵੀਹ ਦੀ, ਉਹ ਚੋਂ ਵੀ ਚੱਲ 1000 ਛੱਡ ਦਾਂਗੇ ਹੋਰ।
ਠੀਕ ਹੈ ਜੀ।
ਹਾਂ ਹਾਂਜੀ,
ਲਓ ਜੀ, ਸੋ ਦੋਸਤੋ 1.25 ਲੱਖ ਡਿਮਾਂਡ, ਠੀਕ ਹੈ ਜੀ, 1,25,000 ਕੀਤੀ ਆ, ਤੇ 1.20 ਦੇ ਵਿੱਚੋਂ ਵੀ 1000 ਰੁਪਈਆ ਮਾਨਤਾਨ ਹੋ ਜਾਊਗਾ, ਠੀਕ ਆ। ਕਿਸੇ ਵੀਰ ਦਾ ਘਰ ਆ ਇਹਦਾ।
ਬਾਕੀ ਹੈ ਸਾਰੀ ਚੰਗੀ ਹੈ।
ਚੰਗੀ ਆ, ਕੱਦ ਕਾਠੀ ਸੋਹਣੀ ਆ, ਚੰਗੀ ਜੰਮੀ ਪਲੀ ਆ ਕਰਮਾਂ ਵਾਲੀ, ਠੀਕ ਆ।
ਹਾਂ,
ਵਜਨ ਲੋਡ ਪੂਰਾ ਆ, ਤੁਸੀਂ ਵੇਖ ਕੇ ਵੀ ਥੱਲੇ ਚੈੱਕ ਕਰੋ।
ਬਸ ਥੱਲੇ ਦੀ ਬੜੀ ਖੁੱਲੀ ਆ। ਹਾਂ, ਬੜੀ ਖੁੱਲੀ ਆ ਸੀ।
ਆ ਲਓ, ਠੀਕ ਹੈ ਜੀ। ਸੋ ਚੰਗੇ ਖੁੱਲੇ ਲੇਵੇ ਦੀ ਮਾਲਕਣ ਆ। ਬਾਕੀ ਧੁੰਨ ਧੰਨ ਤੇ ਵੀ ਪੂਰਾ ਨਿਸ਼ਾਨ ਆ, ਦੋਵੇਂ ਪਾਸੇ ਹਵਾਨੇ ਲੇਵੇ ਤੇ ਵੀ ਨਿਸ਼ਾਨ ਆ। ਸੋ ਥਣ ਤੁਹਾਨੂੰ ਇੱਕ ਵਾਰੀ ਤੁਹਾਨੂੰ ਥੋੜਾ ਹੋਰ ਨੇੜਿਓਂ ਦਿਖਾ ਦਈਏ। ਆ ਲਓ,
ਬਾਕੀ ਬਹੁਤੀ ਗੱਲ ਉਹ ਧਾਰਾਂ ਮਰਾ ਦਿਆਂਗੇ।
ਹਾਂ,
ਚੋਣ ਚੋਣ ਪੋਲੀ ਓਕੇ, ਭੂਰ ਛੱਟੇ ਦੀ ਥਣ ਵੱਧ ਘੱਟ ਦੀ ਗਰੰਟੀ।
ਠੀਕ ਹੈ ਜੀ, ਠੀਕ।
ਹਾਂਜੀ,
ਅੱਛਾ ਵੀਰ ਕੁਲਦੀਪ, ਅੱਗੇ ਸੈਕਿੰਡ ਨੰਬਰ ਤੇ ਜਿਹੜੀ ਆ ਆਪਣੇ ਕੋਲ ਵੈੜ ਆ ਗਈ ਇੱਕ,
ਇਹ ਸੰਸਾਰ ਸੂਈ ਪਹਿਲੇ ਸੂਈ।
ਕ੍ਰੋਸ ਹੀ ਇਹ ਵੀ,
ਹਾਂ, ਕਰੋਸ ਚ ਮੂੰਹ ਚਾਰ ਦੰਦ ਹੀ।
ਮੂੰਹੋਂ ਚੌਕੀ ਆ, ਪਹਿਲਾਂ ਨਹੀਂ ਸੂਈ ਯਾਰ।
ਹਾਂ, ਪਹਿਲੇ ਸੂਈ ਹੈ।
ਕਿੰਨੇ ਕੁ ਦਿਨ ਹੋ ਗਏ ਇਹਨੂੰ ਸਮਾਂ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਿਆ ਨੀ 8-10 ਦਿਨ।
8-10 ਦਿਨਾਂ ਦੀ ਸੂਈ ਆ।
ਹਾਂ, ਬੱਚਾ ਬੱਚਾ।
ਬੱਚਾ ਮਗਰ ਇਹਦੇ ਵੱਛਾ।
ਹਾਂ,
ਇਹ ਕਿੰਨੇ ਕੁ ਦੁੱਧ ਤੇ ਹੁਣ ਆ ਗਈ ਆ?
ਇਹਦੇ ਕੋਲ ਸੰਸਾਰ 8 ਕਿਲੋ ਦੁੱਧ ਹੁਣ।
8 ਕਿਲੋ।
ਹਾਂ,
ਲਓ ਵੀ ਦੋਸਤੋ, 8 ਕਿਲੋ ਦੁੱਧ, ਠੀਕ ਆ। ਮਗਰ ਬੱਚਾ ਆ, ਤੁਸੀਂ ਵੇਖਦੇ ਮਗਰ ਬੱਚਾ, ਠੀਕ ਆ।
ਬਾਕੀ ਹੈਗੀ ਠੰਡੀ ਹੈ। ਹਾਂ, ਹੈਗੀ ਠੰਡੀ ਹੈ। ਹੂੰ, ਉਹ ਇੱਦਾਂ ਹੀ ਹੈ। ਦੁੱਧ ਜ਼ਿਆਦਾ ਨਹੀਂ, 10 ਕਿਲੋ ਦੇਈ ਜਾਊਗੀ।
ਠੀਕ ਹੈ ਜੀ।
ਹਾਂ,
ਹੁਣ ਨਹੀਂ, ਹੁਣ 10 ਕੁ ਦਿਨਾਂ ਦੀ ਸੂਈ ਹੈ ਵੈਸੇ, ਹੈ ਨਾ?
ਆ ਦਹਾਂ ਦਾ ਸਹੀ ਹੈ।
8 ਕਿਲੋ ਪੂਰਾ ਨੈਟ ਹੈਗਾ ਜਿਹੜਾ।
8 ਨੈਟ ਨੈਟ
ਲਿਆ ਵੀਰ ਕੁਲਦੀਪ, ਖੋਲ ਕੇ ਦਿਖਾ ਦਈਏ। ਸੂਆ ਤਾਂ ਦੋਸਤੋ ਪਹਿਲਾ ਸੂਆ, ਫਸਟ ਲੈਕਟੇਸ਼ਨ ਦੇ ਵਿੱਚ ਸੂਈ ਆ, ਮੂੰਹੋਂ ਚਾਰ ਦੰਦ ਚੌਗੀ ਆ, ਤੇ ਹਾਈਟ ਵੀ ਮੀਡੀਅਮ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਹੈ ਜੀ। ਮੀਡੀਅਮ ਹਾਈਟ ਦੇ ਵਿੱਚ ਮਗਰ ਬੱਚਾ, 8 ਕਿਲੋ ਹੁਣ ਮੌਕੇ ਤੇ ਜਿਹੜਾ ਦੁੱਧ ਕੋਈ 10 ਦਿਨਾਂ ਦੀ ਸੂਈ ਦੇ ਥੱਲੇ ਹਾਜ਼ਰ ਆ। ਲੇਵਟੀ ਤੁਸੀਂ ਆ ਵੇਖ ਕੇ ਚੈੱਕ ਕਰੋ, ਠੀਕ ਆ ਜੀ। ਸੋ ਥਣ ਦੀ ਆ ਕੁਆਲਿਟੀ,
ਹੈਗੀ ਠੰਡੀ, ਭਾਵੇਂ ਇੱਥੇ ਬਹਿ ਜਾਈਏ, ਪਰਵਾਹ ਹੀ ਨਹੀਂ ਕੋਈ ਕਰਦੀ।
ਵੰਗਾ ਵੁੰਗਾ ਪਾਉਣ ਦੀ ਵੀ ਲੋੜ ਨਹੀਂ ਲੱਗਦੀ।
ਭਾਵੇਂ ਇਦਾਂ ਚੋਲੀਏ, ਭਾਵੇਂ ਵੰਗਾ ਪਾ ਲਈਏ।
ਹਾਂ ਲਓ ਦੋਸਤੋ, ਕਿਸੇ ਵੀਰ ਦੀ ਮਰਜ਼ੀ ਅੱਗੋਂ ਕੋਈ ਵੰਗਾ ਪਾ ਲੇ, ਚਾਹੇ ਇਸੇ ਤਰ੍ਹਾਂ ਬਹਿ ਕੇ ਵੀ ਤੁਸੀਂ ਚਵਾਈ ਕਰ ਸਕਦੇ ਜੀ, ਠੀਕ ਆ, ਤੇ ਕੋਈ ਦਿੱਕਤ ਨਹੀਂ ਆਉਂਦੀ ਗੀ।
ਚੰਗੀ ਆ ਬੱਚੀ, ਠੀਕ ਆ, ਨਵੀਂ ਆ, ਜਿੱਦਾਂ ਕਿ ਪਹਿਲਾ ਸੂਆ ਸੂਈ ਆ, ਨਵੀਂ ਬੱਚੀ ਆ, ਦੰਦਾਂ ਦੇ ਵਿੱਚ ਹੀ ਆ, ਚਾਰ ਦੰਦ, ਠੀਕ ਆ। ਸੋ ਆਹ ਥਣ ਦੀ ਕੁਆਲਿਟੀ ਇੱਕ ਵਾਰੀ ਥੋੜਾ ਹੋਰ ਨੇੜਿਓਂ ਵੇਖ ਲਓ। ਆਹ ਲਓ ਜੀ।
ਬਾਕੀ ਗਰਮੀ ਝੱਲਣ ਵਾਲੀ ਆ ਕ੍ਰੋਸ ਚ।
ਹਾਂ, ਕ੍ਰੋਸ ਵਿੱਚ ਆ।
ਹਾਂ,
ਹਾਂ, ਕ੍ਰੋਸ ਚ। ਤੇ ਵੀਰ ਕੁਲਦੀਪ, ਇਹਦਾ ਫਿਰ ਮੁੱਲ ਕੀ ਕਰਦੇ ਆ?
ਮੁੱਲ ਤੇ ਦਾ ਕਰਦੇ 32, 30,000 ਦੇ ਦਾਂਗੇ।
ਹਾਂ, 30,000 ਦੀ।
ਹਾਂ,
ਹਾਂ, ਨਾ ਹੀ ਹੈ ਬਸ,
30 ਛੱਡ ਦਾਂਗੇ 500।
ਤੇ ਥੋੜਾ ਬਹੁਤ ਹੋ ਜਾਊਗਾ।
ਹਾਂ, ਕਬ ਦਾ ਕੋਈ ਥੋੜਾ।
500, 29.5 ਦੀ।
ਹਾਂਜੀ,
ਲਓ ਵੀ, 29,500 ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ। ਬਿਲਕੁਲ ਤਾਜ਼ੀ ਸੂਈ ਸਵਾਈ ਹੈ, ਕਰਮਾਂ ਵਾਲੀ, ਪੂਰਾ ਸਾਲ ਭਰ ਦੁੱਧ ਪਿਆ ਦੂਗੀ, ਪੂਰੀ ਗਰਮੀ ਤੇ ਪੂਰਾ ਸਿਆਲ ਵੀ ਅੱਗੇ ਦੁੱਧ ਪਿਆ ਦੂਗੀ, ਠੀਕ ਆ। ਤੇ 8 ਕਿਲੋ ਹੁਣ ਮੌਕੇ ਤੇ ਆ ਵੀ 8 ਤੋਂ 10,
8 ਕਿਲੋ ਨੈਟ ਹੋਊਗਾ, ਵੱਧ ਹੀ ਹੋਊਗਾ, ਆਪਾਂ 8 ਕਰਕੇ ਦੇ ਦਾਂਗੇ।
ਠੀਕ ਆ। ਬਾਕੀ 9 10 9 10 ਤੇ ਨਾਰਮਲ ਚੰਗੀ ਸੇਵਾ ਕਰਕੇ ਨਾਰਮਲ ਸੇਵਾ ਤੇ ਵੀ ਤੁਸੀਂ ਦੁੱਧ ਇੰਨਾ ਕੁ ਲੈ ਸਕਦੇ ਜੇ ਇਸ ਵੈੜ ਤੋਂ, ਇਸ ਵੱਛੀ ਤੋਂ।
ਹਾਂ ਹਾਂਜੀ,
ਅੱਛਾ ਵੀਰ ਕੁਲਦੀਪ, ਅੱਗੇ ਆਪਣੇ ਕੋਲ ਤੀਜੇ ਨੰਬਰ ਤੇ ਜਿਹੜੀ ਆਹ ਵੈੜ ਆ ਗਈ, ਕ੍ਰੋਸ ਅੰਗ ਆ ਗਈ ਆ, ਇਹ ਵੀ ਪਹਿਲਣੀ ਆ।
ਹਾਂ, ਸਹੀ ਆ ਗਈ। ਹਾਂਜੀ, ਇਹ ਵੀ ਪਹਿਲਣੀ ਆ।
ਇਹਨੂੰ ਅੱਜ ਦਿਨ ਕਿੰਨੇ ਕੁ ਹੋ ਗਏ?
ਇਹਨੂੰ ਸੂਈ ਨੂੰ ਹੋ ਗਏ ਨੇ ਆ 6-7 ਦਿਨ, ਨਾੜੂ ਨਾਲ ਹੀ ਹੱਲੇ ਦਾ ਵੀ।
ਲਓ ਵੀ, 6-7 ਕੁ ਦਿਨਾਂ ਦੀ ਸੂਈ ਹੈ ਦੋਸਤੋ, ਨਾੜੂ ਬੱਚੇ ਦੇ ਨਾਲ, ਬੱਚਾ ਹੀ ਹੈ ਮਗਰ, ਇਹਦੇ ਮਗਰ ਵੀ ਬੱਚਾ ਹੀ ਆ।
ਹਾਂ, ਬੱਚਾ ਬੱਚਾ ਜੀ, ਬੱਚਾ ਚੰਗਾ ਨਾ ਕਿਹੜੀ ਵੱਛੀ ਹੁੰਦੀ ਵਾਲੀ ਚੀਜ਼ ਇਹ ਤਾਂ।
ਆਹ ਲੈ, ਠੀਕ ਹੈ, ਬੱਚਾ ਸਗੋਂ ਜ਼ਿਆਦਾ ਵਧੀਆ ਆ ਗਿਆ ਪਿਓਰ, ਉੱਤੇ ਬੰਨ ਬੁੰਨ ਵੀ ਬਣਿਆ ਹੈ, ਮਗਰ ਬੱਚਾ ਹੈ, ਸਾਹੀਵਾਲ ਦੇ ਵਿੱਚ ਦੋਸਤੋ ਮਗਰ ਬੱਚਾ, ਨਾੜੂ ਬਿਲਕੁਲ ਬੱਚੇ ਦੇ ਨਾਲ ਆ।
ਹਾਂ, ਬੱਚਾ ਚੰਗਾ ਇਹਦਾ। ਸਹੀ ਆ ਦਾ।
6-7 ਕੁ ਦਿਨਾਂ ਦੀ ਸੂਈ ਹੈ, ਠੀਕ ਆ। ਆਹ ਲਓ। ਅੱਛਾ ਵੀਰ ਕੁਲਦੀਪ, ਫਿਰ ਇਹ ਦੁੱਧ ਹੁਣ ਕਿੰਨੇ ਕੁ ਤੇ ਆ ਗਈ ਹੈ ਬੌਲੇ ਤੋਂ ਬਾਹਰ?
ਇਹਦੇ ਕੋ ਨੈਟ ਦੁੱਧ ਹੋਊਗਾ 10 ਕਿਲੋ।
ਅੱਛਾ, 10 ਕਿਲੋ।
ਹਾਂ, ਇਹਦੇ ਕੋ 10 ਕਿਲੋ ਨੈਟ ਦੁੱਧ ਆ। ਤੇ ਇਹਦੇ ਨਾਲ ਮਾੜੀ ਜੀ ਚੱਡੇ ਨੂੰ ਸੈਟ ਜੀ ਪੈ ਗਈ ਸੀ ਤੇ ਗਾੜ ਦੇ ਸਾਨੂੰ ਹੁਣ ਥਣ ਅੱਧਾ ਹੈਗਾ ਵਾ।
ਅੱਛਾ ਜੀ, ਹਾਂ, ਅਗਲਾ
ਟੀਕੇ ਟੂਕੇ ਬਾਕੀ ਲੱਗ ਗਏ ਆ, ਬਾਕੀ ਹੌਲੀ ਹੌਲੀ ਹਲੇ ਪੂਰਾ ਹੋਊਗਾ।
ਇੱਕ ਬਹਿਣੀ ਵਾਲਾ ਅਗਲਾ।
ਬਹਿਣੀ ਵਾਲਾ ਅਗਲਾ।
ਲਓ ਦੋਸਤੋ, ਜਿਹੜੇ ਬੰਨੇ ਨਾਰਮਲ ਆਪਾਂ ਚੁਬਾਈ ਕਰਦੇ ਆ, ਉਹ ਅਗਲਾ ਥਣ ਵੀਰਾਂ ਦਾ ਵੀ ਅੱਧਾ ਹੈ, ਠੀਕ ਆ ਜੀ।
ਹਾਂ
ਮਿਸਟੈਟਸ ਵਿੱਚ ਆ ਗਿਆ ਸੀਗਾ, ਠੀਕ ਆ।
ਹਾਂ,
ਹੁਣ ਅੱਧਾ ਥਣ ਜਿਹੜਾ ਕੰਪੇਅਰ ਕਰ ਲਓ ਦੂਜੇ ਥਾਣ ਦੇ ਨਾਲ।
ਬਾਕੀ ਟੀਕੇ ਲੱਗੇ ਆ, ਹੌਲੀ ਹੌਲੀ ਸੂਤਰ ਹੋਊਗਾ, ਇੱਕੇ ਦਮ ਤੇ ਹੋਣਾ ਨਹੀਂਗਾ।
ਅੱਛਾ ਜੀ, ਲਓ ਜੀ, ਠੀਕ ਆ।
ਹਾਂ
ਸੋ ਟੀਕਾ ਟੂਕਾ ਲਵਾਇਆ, ਬਾਕੀ ਅਗਲਾ ਥਣ ਕੋਈ ਵੀਰ ਅੱਧਾ ਮੰਨ ਕੇ ਤੁਸੀਂ ਸੌਦਾ ਕਰਿਓ, ਠੀਕ ਆ।
ਹਾਂ, ਟੀਕੇ ਲੱਗੇ ਆ। ਹਾਂ, ਚੱਲਦਾ ਚੱਲਦਾ ਉਹ ਕਿ ਧਾਰਾਂ ਮਰਾ ਦਿੰਦੇ ਹੋਣੇ ਆਪਾਂ, ਪਛਾ ਛੱਡ ਕੇ, ਉਹ ਨੀ ਚੱਕਰ ਕੋਈ ਵੀ।
ਬਾਕੀ ਚੱਲਦਾ ਮੰਨ ਕੇ ਅੱਧਾ। ਠੀਕ ਹੈ ਜੀ, ਠੀਕ ਹੈ।
ਹਾਂ,
ਲੈ ਵੀਰ ਕੁਲਦੀਪ, ਇੱਕ ਵਾਰੀ ਖੋਲ ਕੇ ਤੋਰ ਦਈਏ, ਧਾਰਾਂ ਧੂਰਾਂ ਆਪਾਂ ਬਾਅਦ ਵਿੱਚ ਮਰਵਾ ਕੇ ਦਿਖਾ ਦਾਂਗੇ ਚੰਗੀ ਤਰ੍ਹਾਂ। ਲਓ ਦੋਸਤੋ, ਇਹ ਵੈੜ 6-7
ਬਾਕੀ ਦੁੱਧ ਤੇ ਕਰ ਦਿੰਦੀ ਆ 12-13 ਕਿਲੋ ਹੀ, ਉਹ ਫਿਰ ਟੀਕੇ ਥੋੜੇ ਲੱਗੇ ਆ, ਟੀਕਿਆਂ ਦਾ ਕਰਕੇ ਹਾਂ ਘਟੀ ਆ ਦੁੱਧ।
ਆ ਥੋੜਾ ਘਟੀ ਹੈ, ਹੁਣ 10 ਕਿਲੋ ਹੋਣਾ, ਹੁਣ 10 ਕਿਲੋ ਆ, ਠੀਕ ਹੈ ਜੀ।
ਨੈਟ 10 ਕਿਲੋ ਦੁੱਧ ਹੋਣਾ। ਹਾਂ,
ਹੁਣ 10 ਕਿਲੋ ਪਹਿਲਣ ਵੱਛੀ ਆ ਤੇ ਸੂਈ ਨੂੰ 6-7 7 ਕੁ ਦਿਨ ਦਾ ਸਮਾਂ, 10 ਕਿਲੋ ਦੁੱਧ ਤੇ ਚੱਲਣ ਡਈ ਆ। ਬਾਕੀ ਜਿਹੜੀ ਇੱਕ ਖਾਮੀ ਪੇਸ਼ੀ ਆਈ ਹੈ ਵਿੱਚ, ਉਹ ਤੁਹਾਨੂੰ ਦੱਸ ਹੀ ਦਿੱਤੀ ਆ ਵੀ ਅਗਲਾ ਥਣ ਜਿਹੜਾ ਅੱਧਾ ਹੈ, ਠੀਕ ਹੈ ਜੀ। ਬਾਕੀ ਮਗਰਲੇ ਥਣ ਪੂਰੇ ਆ, ਇਹ ਕੱਲਾ ਕੱਲਾ ਮੇਰਾ ਵੀਰ ਕੋਈ ਥਣਾਂ ਦੀ ਧਾਰ ਮਾਰ ਕੇ ਦੁੱਧ ਚੈੱਕ ਕਰ ਸਕਦਾ ਤੇ ਪਿਛਲੇ ਨਾਲ ਪਿਛਲਾ ਚੋ ਕੇ ਤੁਸੀਂ ਤਸੱਲੀ ਕਰ ਸਕਦੇ ਜੀ। ਅਗਲੇ ਥਣ ਦੀ ਤੁਹਾਨੂੰ ਡਿਟੇਲ ਜਿਹੜੀ ਉਹ ਪੂਰੀ ਮਿਲ ਹੀ ਗਈ ਹੈ।
ਲਓ ਜੀ, ਠੀਕ ਆ। ਸੋ ਵੈੜ ਇਹ ਵੀ ਚੰਗੀ ਆ ਦੋਸਤੋ, ਰੰਗ ਰੁੰਗ ਬਹੁਤ ਜ਼ਿਆਦਾ ਵਧੀਆ, ਪ੍ਰਿੰਟ ਪ੍ਰਿੰਟ ਬਿਲਕੁਲ ਰੰਗ ਜਿਹੜਾ ਇੱਕ ਰੰਗ ਲਾਲ ਆ, ਗਰਮੀ ਝੱਲਣ ਵਾਲੀ ਕਰਮਾਂ ਵਾਲੀ, ਠੀਕ ਆ।
ਹਾਂਜੀ, ਬਾਕੀ ਗਰਮੀ ਝੱਲਣ ਵਾਲੀ ਹੈ ਵੀ। ਹਾਂ, ਸਾਰੀਆਂ ਗਰਮੀ ਵਾਲੀਆਂ ਹੀ ਆ।
ਹਾਂ ਲਓ। ਤੇ ਵੀਰ ਕੁਲਦੀਪ, ਕੀ ਮੁੱਲ ਵਾੜੀ ਇਸ ਵੈੜ ਦੀ?
ਮੁੱਲ ਵਾਲਾ ਭਾਵੇਂ 35 ਦੇ ਦਿੰਦੇ, ਹੁਣ 30 ਦੀ ਦੇ ਦਾਂਗੇ।
ਹਾਂ ਹਾਂ, ਆ ਥੋੜਾ ਕੱਜ ਜਿਹਾ ਹੋ ਗਿਆ ਜੀ।
ਹਾਂ, ਕਾਜ ਦਾ ਕਰਕੇ ਉੱਦਾਂ ਆਪਾਂ ਆਹ ਵੱਛੀ ਮਹਿੰਗੀ ਲਈ ਆ।
ਹਾਂ ਠੀਕ ਹੈ, ਠੀਕ ਹੈ। ਚਲੋ ਇਹ ਪਤਾ ਨਹੀਂ ਲੱਗਦਾ ਵੈਸੇ।
ਹਾਂ, ਤੇ ਉਹਦਾ ਜੇ ਕੋਈ ਆਪਦਾ ਕਰੂਗਾ ਤੇ ਹੋ ਵੀ ਸਕਦਾ ਸੈੱਟ।
ਬਿਲਕੁਲ।
ਟੀਕੇ ਟੂਕੇ ਲੱਗੇ ਆ ਡਾਕਟਰਾਂ ਦਾ ਵੀ ਹੌਲੀ ਹੌਲੀ ਸੈੱਟ ਹੋਊਗਾ।
ਲਓ ਜੀ, ਅੱਧਾ ਕਈ ਵਾਰ ਹੁੰਦਾ ਵੀ ਅੱਧਾ ਚੱਲਣ ਦਾ ਵੀ ਉਮੀਦ ਨਹੀਂ ਹੁੰਦੀ, ਹੁਣ ਅੱਧਾ ਤਾਂ ਚੱਲਦਾ ਤੇ ਕਈ ਵਾਰ ਹੋ ਸਕਦਾ ਥੋੜਾ ਟ੍ਰੀਟਮੈਂਟ ਚੱਲੇ ਹੋ ਸਕਦਾ ਹੌਲੀ ਹੌਲੀ ਕਿਤੇ ਪੂਰਾ ਹੀ ਉਤਰ ਆਵੇ।
ਹਾਂ, ਅੱਧਾ ਚੱਲਦਾ ਵਾ। ਹਾਂ, ਹੌਲੀ ਹੌਲੀ ਹੋ ਜਾਊਗਾ।
ਤੇ ਆਪਾਂ 30 ਦੀ, ਲਓ ਵੀ
ਹਾਂ, 30 ਦੀ, 30 ਚੋਂ ਛੱਡ ਦਾਂਗੇ 500, ਕੋਈ ਨਹੀਂ।
30,000 ਦੇ ਵਿੱਚੋਂ ਕੋਈ 500 ਮਾਨਤਾਨ ਜਿਹੜਾ ਦੋਸਤੋ ਛੋਟ ਛਾਪਾ ਕੁਲਦੀਪ ਸਿੰਘ ਆਂਦਾ ਵੀ ਕਰ ਦਿਆਂਗੇ, ਠੀਕ ਆ।
ਹਾਂ, ਹੋ ਜੂ।
ਅੱਗੇ ਤੁਸੀਂ ਕਰੋ ਸੰਪਰਕ, ਸੌਦਾ ਕਰੋ, ਠੀਕ ਆ ਜੀ।
ਬਾਕੀ ਸੇਵਾ ਹੋਵੇ ਨਾ, ਦੁੱਧ ਇਹ ਵੀ 12-13 ਕਿਲੋ ਹੁਣ ਕਰੇ, ਹੁਣ ਵੀ ਕਰੀ ਜਾਊਗੀ।
ਪੂਰੀ ਵਹਿੜ ਆ, ਤੁਹਾਨੂੰ ਦਿਖਾ ਦਿੱਤੀ ਆ, ਨਵੀਂ ਆ। ਚਲੋ ਬਾਕੀ ਇਸ ਤੋਂ ਬਾਅਦ ਇੱਕ ਅਗਲੀ ਵਹਿੜ ਤੁਹਾਨੂੰ ਦਿਖਾਉਣੇ, ਝੁੰਗੀ ਆ, ਠੀਕ ਆ।
ਹਾਂ, ਇਹ ਵੀ ਕਰਾਓ ਜੀ।
ਗ੍ਰੇ ਕਲਰ ਦੇ ਵਿੱਚ ਆ, ਕਰਾਓ ਸੰਗ ਆ, ਝੁੰਗੀ ਆ, ਸਿੰਗ ਹੈਗੇ ਆ ਕੋਈ 5-5 4-4 ਇੰਚ ਲੰਬੇ ਸਿੰਗ ਨੇ ਥੋੜੇ ਜਿਹੇ। ਬਾਕੀ ਵੀਰ ਕੁਲਦੀਪ ਇਹਦੀ ਡਿਟੇਲ ਵੀ ਕਰਦੀ ਆ, ਸੂਆ ਕਿੰਨਵਾਂ ਸੂਈ ਆ?
ਇਹ ਸੂਆ ਦੂਜਾ ਲਾ ਲਓ ਤੇ ਜਾਂ ਲਾ ਲਓ ਤੀਜਾ। ਘਰ ਵਾਲੇ ਤੇ ਦੂਜਾ ਹੀ ਜਾਂਦੇ ਤੇ ਆਪਾਂ ਚੱਲ ਤੀਜਾ ਲਾ ਦਿੰਦੇ ਹਾਂ।
ਤੀਜੇ ਵੀ ਹੋ ਸਕਦੀ ਹੈ ਫਿਰ, ਹੈ।
ਤੇ ਜੇ ਸਿੰਗਾਂ ਦਾ ਕਰਕੇ ਹੀ ਇਹ ਮਰ ਗਈ ਨਾ।
ਲਓ ਜੀ, ਦੂਜਾ ਚਾਹੇ ਤੀਜਾ ਮੰਨ ਕੇ ਤੁਸੀਂ ਸੌਦਾ ਕਰਿਓ।
ਹਾਂ, ਇਹ ਘੱਟੋ ਘੱਟ ਹੋਊਗਾ ਤੇ 15 ਦਿਨਾਂ ਦਾ ਹੋਊਗਾ।
ਇਹਦਾ ਕਿੰਨੇ ਕੁ ਦਿਨਾਂ ਦਾ ਸੂਆ? 15 ਦਿਨਾਂ ਦਾ।
ਹਾਂ, ਵੱਛਾ ਮਗਰੇ ਦੇ ਵੀ।
ਮਗਰ ਇਹਦੇ ਬੱਚਾ, ਦੁੱਧ ਕਿੰਨੇ ਕੁ ਤੇ ਆ ਗਈ ਆ?
ਹਾਂ, ਵੱਛੇ ਸਾਰੇ ਲਾਲ ਹੀ ਆ।
ਅੱਛਾ ਠੀਕ ਆ। ਦੁੱਧ ਹੁਣ ਕਿੰਨੇ ਕੁ ਤੇ?
ਇਹਦਾ ਨੈਟ ਦੁੱਧ ਹੋਊਗਾ ਹੁਣ 10 ਕਿਲੋ।
10 ਕਿਲੋ।
ਹਾਂ, ਨੈਟ 10 ਤੋਂ ਭਾਵੇਂ ਬਾਹਰ ਹੀ ਹੋਵੇ ਤੇ ਨੈਟ 10 ਕਿਲੋ ਹੋਵੇ, ਭਾਵੇਂ ਦੋ ਟਾਈਮ ਚੋ ਕੇ ਖੜੇ ਕੋਈ।
ਹਾਂ ਠੀਕ ਹੈ ਜੀ।
ਹਾਂ, ਬਾਕੀ ਠੰਡੀ ਸੀ ਇਹ ਕੁੜੀ ਜੀ।
ਮੈਂ ਕਿਹਾ 10 ਤੋਂ ਬਾਹਰ ਹੀ ਆ। ਠੀਕ ਹੈ। ਬਰਾਬਰੂ ਇਹਦਾ ਚੌਂ ਥਣਾਂ ਦਾ ਓਕੇ ਰਿਪੋਰਟ ਬਿਲਕੁਲ।
ਆਏ ਚੜਾ ਕੁੜੀ ਦਾ ਕਿੱਦਾਂ ਨਾ। ਹਾਂ, ਓਕੇ ਓਕੇ।
ਲਓ ਵੀ ਬਰਾਬਰੂ ਦੋਸਤੋ ਚੌਂ ਥਣਾਂ ਦਾ ਇੱਕ ਨੰਬਰ ਆ, ਜਿੱਦਾਂ ਮਰਜ਼ੀ ਕੋਈ ਬਹਿ ਕੇ ਮੇਰਾ ਵੀਰ ਤਸੱਲੀ ਕਰੀ ਚੱਲੇ।
ਹਾਂ
ਆਹ ਵਹਿੜ ਆ ਦੋਸਤੋ, ਤੀਜਾ ਸੂਆ ਚਾਹੇ ਦੂਜਾ ਕੋਈ ਮੰਗ ਕੇ ਸੌਦਾ ਕਰ ਲਿਓ, ਮਗਰ ਬੱਚਾ, ਠੀਕ ਆ ਜੀ।
ਹਾਂ,
ਸੋ ਵਹਿੜ ਚੰਗੀ ਆ, ਸਾਫ ਸੁਥਰੀ ਆ, ਥਣ ਲੇਵੇ ਦੀ।
ਆੜੀ।
ਲਿਆਓ ਵੀਰ, 10 ਕਿਲੋ ਦੁੱਧ ਆ ਦੋਸਤੋ ਇਹਦੇ ਥੱਲੇ। ਹੁਣ ਜਿਹੜਾ ਕਿਸੇ ਭਰਾ ਨੇ ਆਣ ਕੇ ਸੌਦਾ ਕਰਕੇ ਚੋਣਾ ਉਹ 10 ਕਿਲੋ ਆ।
ਹਾਂ,
ਤੇ ਅੱਗੇ ਕੋਈ ਸੇਵਾ ਕਰ ਲੂਗਾ, ਵਧਾਉਣਾ ਘਟਾਉਣਾ, ਹਾਂ ਵਧਾਉਣਾ ਘਟਾਉਣਾ ਅੱਗੇ ਸੇਵਾ ਤੇ ਆ।
ਸੇਵਾ ਕਰ ਲੈ ਵੱਧ ਵੀ ਜਾਊਗੀ, ਨਾ ਕਰੂ ਤੇ ਘਟ ਵੀ ਜਾਊਗੀ। ਹਾਂ,
ਹੁਣ ਫਿਲਹਾਲ ਜਿਹੜਾ ਤੁਹਾਨੂੰ ਚਵਾ ਦੇਣਾ ਉਹ 10 ਕਿਲੋ ਆ ਇਸ ਵਹਿੜ ਦੇ ਥੱਲੇ ਦੁੱਧ, ਠੀਕ ਆ। ਹਾਈਟ ਦਰਮਿਆਨੀ ਜੀ ਆ, ਦਰਮਿਆਨੀ ਮੀਡੀਅਮ ਹਾਈਟ ਦੇ ਵਿੱਚ ਕੋਈ ਭਰਾ ਮੰਨ ਕੇ ਤੁਸੀਂ ਸੌਦਾ ਕਰਿਓ, ਠੀਕ ਆ। ਮੀਡੀਅਮ ਦਰਮਿਆਨੀ ਹਾਈਟ।
ਆਹ ਥਣ ਦੀ ਕੁਆਲਿਟੀ ਆ ਜੀ, ਥੋੜਾ ਨੇੜੇ ਤੋਂ ਦਿਖਾ ਦਈਏ ਤੁਹਾਨੂੰ, ਠੀਕ ਆ।
ਥਣ ਛੋਟੇ ਦਾ ਚੰਗਾ।
ਅੱਛਾ ਕੁਲਦੀਪ, ਇਹਦਾ ਵੀਰ ਮੁੱਲ ਕੀ ਕਰਦੇ ਆ?
ਇਹਦਾ ਮੁੱਲ 30,000 ਰੁਪਿਆ।
30,000?
ਹਾਂ।
ਛੋਟੇ ਛੋਟੇ ਗਿਫਟ ਚ ਹੀ ਅੱਜ ਦੇ।
ਹਾਂ ਨਾ, 28,000 ਦੀ।
28 ਦੀ।
ਹਾਂ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਹਾਂ ਨਾ 28,000 ਦੀ, ਠੀਕ ਆ।
ਹਾਂ, ਬਾਕੀ ਆ ਚੰਗੀ ਜੇ ਘੋਨੀ ਹੁੰਦੀ ਭਾਵੇਂ ਜਿੰਨੇ ਮਰਜ਼ੀ ਵੇਚ ਲੈਂਦੇ ਸਿੰਗਾਂ ਦਾ ਕਰਕੇ ਜਾਂ ਮਰਜ਼ੀ।
ਹਾਂ ਬਿਲਕੁਲ ਬਿਲਕੁਲ, ਬਹੁਤ ਸਿੰਘ ਸੁੰਗ ਚਲੋ ਨਹੀਂ ਡਮਾਏ ਗਏ, ਨਹੀਂ ਦਿਖਾਏ ਗਏ।
ਹਾਂ, ਬਾਕੀ ਦੁੱਧ ਚੰਗਾ ਵਾ।
ਦੁੱਧ ਚੰਗਾ ਹਨਾ, ਸੰਘਣਾ ਦੁੱਧ ਆ ਵੈੜਾਂ ਦਾ, ਕ੍ਰੋਸ ਨਾ ਆ ਗਈਆਂ।
ਹਾਂ, ਸਾਰੀਆਂ ਕ੍ਰਾਸ ਹੀ ਆ, ਗਰਮੀ ਚ ਜਾਣਗੀਆਂ।
ਲਓ ਵੀ ਭਰਾਵੋ, ਇਹ 30,000 ਡਿਮਾਂਡ ਆ, 28,000 ਦੀ ਇਹ ਦਿੱਤੀ ਜਾਊਗੀ, ਜਿਹੜੀ ਆਪਾਂ ਤੁਹਾਨੂੰ ਅਖੀਰ ਦੇ ਵਿੱਚ ਇਹ ਵਿਖਾਤੀ ਹੈ। ਤੇ ਇਹ ਵਹਿੜਾਂ ਨੇ ਵੀਰ ਕੁਲਦੀਪ ਸਿੰਘ ਹੋਣਾਂ ਦੇ ਕੋਲੇ ਅੱਜ।
ਬਾਕੀ ਦੂਸਰੀ ਗੱਲ, ਜੇ ਇਦਾਂ ਵੀ ਕਿਸੇ ਨੇ ਮੰਗਾਉਣੀ ਹੋਵੇ, ਥਣਾਂ ਦੀ ਆਪਣੀ ਗਾਰੰਟੀ ਹੋਊਗੀ,
ਹਾਂ, ਠੀਕ ਹੈ ਜੀ।
ਦੁੱਧ ਦੀ ਵੀ ਗਾਰੰਟੀ ਇਹਦੀ ਹੋਊਗੀ।
ਹਾਂ ਆ ਦੁੱਧ ਇਹ ਕੋਈ ਪਾਈਆ ਖੰਡ ਪੈ ਜਾ, ਕੋਈ ਚੱਕਰ ਨਹੀਂ ਹੈ, ਨਹੀਂ ਵੀ ਕੋਈ 10 ਕਿਲੋ ਕਿਹਾ ਤਾਂ ਨਿਕਲੇ 6-7।
ਹਾਂ, ਜਾ ਕੇ ਥੋੜਾ ਬਹੁਤਾ ਭਾਵੇਂ ਫਰਕ ਪਾ ਦੇ। ਹਾਂ, ਪਾਈਆ ਖੰਡ ਦਾ ਅੱਧਾ ਕਿਲੋ ਦਾ ਅੱਬਲ ਤੇ ਨਹੀਂ। ਹਾਂ, ਅੱਬਲ ਤੇ ਨਹੀਂ ਪਾਉਂਦੀਆਂ।
ਹਾਂਜੀ
ਤੇ ਜੇ ਅਗਲਾ ਕੋਈ ਤਸੱਲੀ ਕਰਕੇ ਇਦਾਂ ਲੈ ਜੇ ਚੋਗੇ, ਫਿਰ ਤੇ ਚੱਲ ਅਗਲੇ ਦਾ ਕੰਮ ਹੀ ਆਪਣੇ ਦਾ।
ਹਾਂਜੀ। ਆਹ ਚਲੋ ਉਹ ਤਾਂ ਉਹਦੇ ਫਿਰ ਆਪਦੀ ਤਸੱਲੀ ਕਰਕੇ ਲੈ ਜਾਣੀ।
ਹਾਂ, ਬਾਕੀ ਭੂਰ ਛਿੱਟਾ ਜੇ ਥਣ ਵੱਧ ਘੱਟ ਹੋਵੇ ਤੇ ਉਹ ਆਪਣੀ ਗਾਰੰਟੀ ਹੋਊਗੀ, ਜਿਹਦਾ ਘੱਟ ਆ ਉਹਦਾ ਦੱਸਤਾ ਵੀ ਘੱਟ ਆ।
ਠੀਕ ਹੈ ਬਿਲਕੁਲ। ਲਓ ਦੋਸਤੋ, ਪਹਿਲਾਂ ਜ਼ਿਕਰ ਕਰਤਾ ਜਿਹਦਾ ਘੱਟ ਆ ਥਣ, ਉਹ ਤੁਹਾਨੂੰ ਘੱਟ ਕਹਿ ਕੇ ਦੱਸ ਹੀ ਦਿੱਤਾ।
ਹਾਂ,
ਬਾਕੀ ਜਿਨ੍ਹਾਂ ਦੇ ਥਣ ਪ੍ਰੋਪਰ ਸਹੀ ਆ, ਪੂਰੇ ਥਣ ਆ, ਇੱਕ ਸਾਰ ਨੇ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਉਹ ਤਸੱਲੀ ਤੁਹਾਨੂੰ ਦਿੱਤੀ ਹੈ ਵੀ ਚਾਹੇ ਤੁਸੀਂ ਘਰੇ ਮੰਗਾ ਲੈਂਦੇ ਹੋ। ਇਹ ਪਸ਼ੂ ਅੱਜ ਵੀਰ ਕੁਲਦੀਪ ਦੇ ਕੋਲੇ ਚਾਰ ਨਗ ਨੀਲੀ ਰਾਵੀ ਦੀ ਝੋਟੀ ਦਿਖਾਈ ਹੈ, ਬਹੁਤ ਖੂਬਸੂਰਤ ਆ, ਚੰਗੀ ਆ, ਚੌੜੇ ਪਿੱਠ ਪੁੱਠੇ ਦੇ ਵਿੱਚ ਆ, ਰਾਜੀ ਵਜਨ ਲੋਡ ਪੂਰਾ। ਠੀਕ ਆ ਜੀ। 1,20,000 ਦੀ ਇਹ ਤੁਹਾਨੂੰ ਮਿਲ ਜੂਗੀ, ਵਿੱਚੋਂ ਮਾਣ ਤਾਨ ਹੋ ਜਾਊਗਾ। ਤੇ ਕੁਲਦੀਪ ਭਾਈ, ਇੱਕ ਨੰਬਰ ਬੋਲ ਦਈਏ ਆਪਣੇ।
ਨੰਬਰ 9465533237।
ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਇਹ ਨੰਬਰ ਬਿਲਕੁਲ ਸਕਰੀਨ ਤੇ ਲੱਗ ਚੁੱਕਿਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਪਿੰਡ ਬੁਰਜ ਨੱਥੂਕੇ ਆਣ ਕੇ ਤੁਸੀਂ ਵਿਜ਼ਿਟ ਕਰਕੇ ਤਸੱਲੀ ਕਰ ਲਓ ਚੌਂ ਨਗਾਂ ਦੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।